ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਵਿਖਾਉਣਾ ਤੁਹਾਨੂੰ ਆਪਣਾ pr ਇੱਕ ਸੌ ਛੱਬੀ। ਇਹ ਬੀਜਿਆ ਵਾ ਝੋਨਾ ਆਪਣਾ dsr, ਤੇ ਆ ਤੁਹਾਨੂੰ ਉਰੇ ਵੀ ਦਿਖਦੇ ਹੋਣਗੇ। ਆ ਜਿਹੜੇ ਮੱਥਿਆਂ ਤੇ ਬੂਝਾ ਥੋੜ੍ਹਾ ਜਿਹਾ ਘੱਟ ਮਾਰਿਆ, ਇਹ ਤੁਹਾਨੂੰ ਦੱਸ ਦਊਗਾ ਵੀ ਇਹ ਇੱਥੋਂ ਮਾੜਾ ਹੈ। ਤੇ ਇੱਧਰ ਤੁਸੀਂ ਝੋਨਾ ਵੇਖੋ, ਇਹਦੇ ਵਿੱਚ ਸਿਰਫ ਤਿੰਨ ਵਾਰੀ ਰੇਹ ਪਈ ਆ ਯੂਰੀਆ, ਤੇ ਇੱਕ ਵਾਰੀ ਫੰਗੀਸਾਈਡ ਪਿਆ। ਕੋਈ ਹੋਰ ਇਹਦੇ 'ਚ ਕੀੜੀ ਵਾਲੀ ਦਵਾਈ ਨਹੀਂ ਪਾਈ ਤੇ ਕੋਈ ਇਹਦੇ 'ਤੇ ਹੋਰ ਸਪਰੇਅ ਨਹੀਂ ਕੀਤੀ ਆਪਾਂ ਇਹਨਾਂ ਇਹਦੀ ਗਰੋਥ ਕਰਾਉਣ ਵਾਸਤੇ ਜਾਂ ਫੋਟ ਵਾਸਤੇ। ਤੇ ਸਿਰਫ ਯੂਰੀਆ, ਜਿੰਕ, ਤੇ ਜਦੋਂ ਆਪਾਂ ਬੀਜਿਆ ਸੀ ਝੋਨਾ ਉਦੋਂ ਆਪਾਂ ਅੱਧਾ ਗੱਟਾ ਇਹਦੇ ਨਾਲ ਡੀ ਏ ਪੀ ਪਾਈ ਸੀ। ਤੇ ਝੋਨਾ ਜਿਹੜਾ ਇਹ ਤੁਹਾਡੇ ਸਾਹਮਣੇ ਆ। ਹੁਣ ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ, ਤੁਸੀਂ ਇਹਦੇ ਬੂਝੇ ਵੇਖਿਓ ਜੇ। ਆਹ ਵੇਖੋ, ਆਹ ਜਿਹੜੇ ਹੈਗੇ ਆ ਇਹ ਤਾਂ ਬਹੁਤ ਟਾਈਮ ਬਾਅਦ ਲੱਗੇ ਆ, ਇਹਨਾਂ ਲੱਗਿਆਂ ਤਾਂ ਹੋਏ ਹਜੇ ਹਫ਼ਤਾ ਦਸ ਦਿਨ ਹੈ। ਇਹ ਆਪਾਂ ਇਹਦੇ ਵਿੱਚੋਂ ਪੱਟ ਕੇ ਲਾਏ ਆ, ਕੋਈ ਐਂ ਨਹੀਂ ਆਪਾਂ ਵੀ ਛਪੈ ਪਨੀਰੀ ਪੱਟ ਕੇ ਲਾਈ। ਜੇ ਪਨੀਰੀ ਪੱਟ ਕੇ ਲਾਈ ਹੁੰਦੀ ਉਹ ਐਂ ਨਹੀਂ ਹੋਣੀ ਸੀ। ਬਾਕੀ ਤੁਸੀਂ ਆਹ ਸਾਰਾ ਝੋਨਾ ਵੇਖੋਗੇ ਨਾ, ਆਹ ਦੇਖੋ ਝੋਨਾ ਬਹੁਤ ਵਧੀਆ। ਬਾਕੀ ਆਪਾਂ ਜਿਹੜੇ ਪਾਣੀ ਲਾਇਆ ਨਾ ਤੁਹਾਨੂੰ ਉਹ ਵੀ ਦੱਸਦੇ ਆ ਕਿੰਨੇ ਲੱਗੇ। ਇਹ ਬੀਜਾ ਝੋਨਾ ਹੀ ਹੈ, ਬੀਜਾ ਝੋਨਾ ਕੇਰਾਂ ਜ਼ਰੂਰ ਆਪਾਂ ਨੂੰ ਮਨ ਨਹੀਂ ਖੜਦਾ। ਤੇ ਆਹ ਦੇਖੋ, ਆਹ ਸਾਰਾ ਬੀਜਾ ਝੋਨਾ ਇਹ। ਤੇ ਇਹਦਾ ਜਿਹੜਾ ਬੂਝਾ ਤੁਹਾਨੂੰ ਮੈਂ ਵਿਖਾਉਣਾ, ਵੇਖੋ ਇਹਦਾ ਬੂਝਾ ਵੱਜਿਆ। ਆਹ ਦੇਖੋ, ਆਹ ਦੇਖੋ ਬੂਝਾ ਹਜੇ ਫੂਟ ਕਰੀ ਜਾਂਦਾ ਇਹ, ਹਜੇ ਇਹ ਕਰੀ ਜਾਂਦਾ ਫੂਟ, ਛੋਟੀ ਛੋਟੀ ਨਿਕਲੀ ਜਾਂਦੀ ਹੈ ਵਿੱਚ। ਆਹ ਦੇਖੋ, ਨਾਲੇ ਇਹਦੇ 'ਤੇ ਆਪਾਂ ਕੋਈ ਜ਼ਿਆਦਾ ਖਰਚਾ ਨਹੀਂ ਕੀਤਾ। ਤੇ ਝੋਨਾ ਤੁਸੀਂ ਆਹ ਦੇਖ ਲਓ, ਜਿਹੜਾ ਪਿੱਛੋਂ ਬੂਝੇ ਲਾਏ ਆ ਉਹ ਜ਼ਰੂਰ ਥੋੜ੍ਹੇ ਨਰਮ ਹੈ, ਕੋਈ ਨਹੀਂ, ਪਰਮਾਤਮਾ ਸੁੱਖ ਰੱਖੇ। ਤੇ ਇਹਦੇ 'ਚ ਆਪਾਂ ਤੀਜੇ ਚੌਥੇ ਦਿਨ ਗੇੜਾ ਦੇ ਦਿੰਦੇ ਰੇਹ ਦਾ, ਜਿੱਥੇ ਮੱਥੇ ਮੱਥੇ 'ਤੇ ਲਾਏ ਆ। ਤੇ ਇਹਦੇ 'ਚ ਆਪਾਂ ਤਿੰਨ ਵਾਰੀ ਰੇਹ ਪਾਈ ਹੈ। ਰੇਹ ਇਹਦੇ 'ਚ ਪੈ ਗਈ ਦੋ ਵਾਰੀ ਗੱਟਾ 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 ਕਿੱਲੇ ਦਾ, ਤੇ ਇੱਕ ਵਾਰੀ ਅੱਧਾ ਗੱਟਾ ਕਿੱਲੇ ਦਾ। ਕਿੱਲਾ ਥਾਂ ਦਾ ਇਹ ਢਾਈ ਗੱਟੇ ਹਜੇ ਤੱਕ ਯੂਰੀਆ ਪਈ ਹੈ ਇਹਦੇ 'ਚ।
ਅਤੇ ਝੋਨਾ ਫਸਿਆ ਖੜ੍ਹਾ। ਆਪਾਂ ਤੁਹਾਨੂੰ ਇਹਦੇ 'ਚ ਪਾਣੀ ਦੀ ਗੱਲ ਦੱਸਦੇ ਹਾਂ, ਤੁਸੀਂ ਯਕੀਨ ਨਹੀਂ ਮੰਨਣਾ। ਇਹ ਜਦੋਂ ਮੀਂਹ ਪਿਆ, ਹੁਣ ਪਿੱਛੇ ਜੇ ਭਾਰਾ ਮੀਂਹ ਪਿਆ ਸੀਗਾ ਇੱਕ, ਉਦੋਂ ਬਾਅਦ ਆਪਾਂ ਇਹਦੇ 'ਚ ਪਾਣੀ ਠੱਲਿਆ। ਉਦੋਂ ਪਹਿਲਾਂ ਪਾਣੀ ਪੂਰਾ ਨਹੀਂ ਆਉਂਦਾ ਸੀ, ਔੜ ਲੱਗੀ ਸੀ ਅਤੇ ਇਹਨੂੰ ਸਿਰਫ ਚਾਰ ਪਾਣੀ ਲੱਗੇ ਹੋਏ ਸੀ, ਸਿਰਫ ਹੀ ਚਾਰ ਪਾਣੀ। ਇੱਕ ਜਦੋਂ ਬੀਜ ਕੇ ਲਾਇਆ ਸੀ ਅਤੇ ਤਿੰਨ ਉਦੋਂ ਬਾਅਦ, ਉਦੋਂ ਅੱਧਾ ਗੱਟਾ ਯੂਰੀਆ ਦਾ ਪਿਆ ਸੀ ਇਹਨੂੰ ਸਾਰੇ ਕਿੱਲੇ 'ਚ। ਪਾਣੀ ਨਹੀਂ ਸੀ ਫਿਰ ਮਿਲਦਾ, ਜਦੋਂ ਪਾਣੀ ਲੱਗਦਾ ਕਿਆਰਾ ਉਦੋਂ ਖਿਲਾਰ ਦਿੰਦੇ ਸੀ ਅਤੇ ਇੱਕ ਵਾਰੀ ਰੇਹ ਪਾਈ ਸੀ ਉਦੋਂ। ਅਤੇ ਬਾਕੀ ਚੀਜ਼ ਬਹੁਤ ਵਧੀਆ, ਇਹ ਝੋਨਾ ਵਰਾਇਟੀ ਵੀ ਵਧੀਆ ਅਤੇ ਬਿਜਾਈ 'ਚ ਵੀ ਕਾਮਯਾਬ ਹੈ। ਇਹ ਆਪਾਂ ਤਾਂ ਬੀਜਿਆ ਸੀ ਪਿਛਲੇ ਸਾਲ ਨਾ, ਇੱਕ ਘਰ ਨੇ ਬੀਜਿਆ ਸੀ, ਉਹਦਾ ਨਾ ਬੀਜਿਆ ਹੋਇਆ ਬਿਆਸੀ ਤਰਾਸੀ ਮਣ ਨਿਕਲਿਆ ਸੀ, ਆਪਣਾ ਲਾਇਆ ਛਿਆਸੀ ਮਣ ਨਿਕਲਿਆ ਸੀ। ਅਤੇ ਉਹਦਾ ਇੱਕ ਹੋਰ ਕੰਮ ਹੋ ਗਿਆ ਸੀ, ਥੋੜ੍ਹਾ ਜਿਹਾ ਸੰਘਣਾ ਸੀਗਾ ਅਤੇ ਰੇਹ ਰੂ ਸੰਘਣੇ ਥਾਂ ਜ਼ਿਆਦਾ ਪੈ ਗਈ, ਉਹ ਹੁੱਲ ਗਿਆ ਅਤੇ ਉਹਨੂੰ ਪੈ ਗਈ ਸੀ ਪੱਤਾ ਲਵੇੜ ਜਿਹੀ, ਝੁਲਸ ਜਿਹਾ ਰੋਗ ਜਿਹਾ ਬਣ ਗਿਆ ਸੀ। ਅਤੇ ਆਪਣੇ ਹਜੇ ਤੱਕ ਕਿਰਪਾ ਮਾਲਕ ਦੀ, ਨਾ ਤਾਂ ਕੋਈ ਸੁੰਡੀ ਹੈ ਇਹਨੂੰ, ਨਾ ਹੀ ਇਹ ਪੀਲਾ ਹੈ। ਹਾਂ, ਤੁਸੀਂ ਵੇਖੋਗੇ ਨਾ, ਇਹਦਾ ਸਹੀ ਰੰਗ ਹੈ ਇਹ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਆਪਾਂ ਜੇ ਬੀਜ ਵੀ ਲਈਏ ਨਾ ਝੋਨਾ, ਤੇ ਉਹ ਵੀ ਬਈ ਕਾਮਯਾਬ ਹੈ। ਐਤਕੀ ਜਿੰਨੇ ਔੜ ਤਾਂ ਵੇਖੀ ਨਹੀਂ, ਇੱਕ ਮੀਂਹ ਵੱਡਾ ਪਾ ਕੇ ਸ਼ੁਰੂ ਸ਼ੁਰੂ ਜਦੋਂ ਲੱਗਦੇ ਝੋਨੇ ਸੀ, ਉਦੋਂ ਬਾਅਦ ਮੀਂਹ ਵਿਖਾਇਆ ਹੀ ਨਹੀਂ ਅਤੇ ਉਦੋਂ ਔੜ ਵੀ ਬਹੁਤ ਸੀ। ਅਤੇ ਜੇ ਮੰਨ ਲਓ ਔੜ ਵੀ ਲੱਗ ਗਈ, ਆਪਣਾ ਬਿਜਾਈ ਵਾਲਾ ਝੋਨਾ ਤਾਂ ਵੀ ਚੱਲ ਜਾਂਦਾ। ਉਹਦਾ ਇਹ ਹੁੰਦਾ ਵੀ ਉਹਨੂੰ ਭਲਾ ਪਾਣੀ ਤੁਸੀਂ ਨਾ ਪੰਜਾਂ ਦਿਨਾਂ 'ਤੇ ਲਾ ਦਿਓ, ਛੇਆਂ ਦਿਨਾਂ 'ਤੇ ਲਾ ਦਿਓ, ਹਫ਼ਤੇ ਤੋਂ ਲਾ ਦਿਓ, ਉਹਨੂੰ ਤਾਂ ਵੀ ਕੁਛ ਨਹੀਂ ਹੁੰਦਾ। ਅਤੇ ਜਿਹੜਾ ਆਪਾਂ ਕੱਦੂ ਕਰ ਲਿਆ, ਜਿੰਨਾ ਚਿਰ ਡੱਕੇ ਲੱਗਦੇ ਨੇ ਪਾਣੀ ਨਾਲ ਭਰਿਆ ਹੋਵੇ, ਅਤੇ ਜੇ ਪਾਣੀ ਸੁੱਕ ਗਿਆ, ਤੇੜਾਂ ਪੈ ਗਈਆਂ, ਅਤੇ ਫਿਰ ਡੱਕਾ ਨਹੀਂ ਲੱਗਦਾ ਅਤੇ ਫਿਰ ਦੁਬਾਰੇ ਕੱਦੂ ਕਰੋ। ਅਤੇ ਕੱਦੂ ਕਰਕੇ ਲਾ ਕੇ ਵੀ ਪਾਣੀ ਆਏ ਨਹੀਂ ਆਪਾਂ ਵੀ ਤਿੰਨਾਂ ਚਾਰਾਂ ਦਿਨਾਂ ਤੋਂ ਲਾ ਦਿਆਂਗੇ, ਫਿਰ ਵੀ ਆਪਾਂ ਨੂੰ ਪਾਣੀ ਉਹਦੇ 'ਚ ਠੱਲਣਾ ਪੈਣਾ, ਫਿਰ ਗੱਲ ਬਣਦੀ ਹੈ। ਅਤੇ ਇਹਦੇ 'ਚ ਉਹੀ ਗੰਦ ਵਾਲੀ ਦਵਾਈ ਪਾਈ ਸੀ ਇੱਕ ਵਾਰੀ, ਜਿਹੜੀ ਆਪਾਂ ਆਮ ਝੋਨੇ 'ਚ ਪਾਉਂਦੇ ਹਾਂ। ਕੋਈ ਇਹ 'ਤੇ ਆਪਾਂ ਸਪਰੇਅ ਨਹੀਂ ਕੀਤੀ ਗੰਦ ਵਾਲੀ, ਵੀ ਘਾਹ ਹੋ ਗਿਆ ਅਤੇ ਆਪਾਂ ਇਹ 'ਤੇ ਕੋਈ ਸਪਰੇਅ ਕੀਤੀ ਹੈ, ਅਤੇ ਨਾ ਹੀ ਕੋਈ ਹੋਰ ਨਜਾਇਜ਼ ਖਰਚਾ ਹੈ। ਹੁਣ ਉਹ ਤਾਂ ਗੌ ਗੌਰਮੈਂਟ ਨੂੰ ਪਤਾ ਹੈ ਜਾਂ ਪਰਮਾਤਮਾ ਨੂੰ ਪਤਾ ਵੀ ਪੈਸੇ ਆਉਣਗੇ ਕਿ ਨਹੀਂ ਆਉਣਗੇ। ਜਿਹੜਾ ਪੰਦਰਾਂ ਸੌ ਰੁਪਈਏ ਕਿੱਲੇ ਦਾ ਬਿਜਾਈ, ਸਿੱਧੀ ਬਿਜਾਈ ਵਾਲੇ ਝੋਨੇ ਨੂੰ, ਝੋਨੇ ਵਾਲੇ ਨੂੰ ਦੇਣੇ ਆ। ਅਤੇ ਫੋਟੋ ਹੋ ਗਈ ਹੈ।
ਅਤੇ ਉਹ ਹੁਣ ਆਇਆਂ ਤੋਂ ਪਤਾ ਲੱਗੂਗਾ ਵੀ ਆਉਂਦਾ ਕਿ ਨਹੀਂ ਆਉਂਦਾ। ਜੇ ਮੈਂ ਖਰਚਾ ਤੁਹਾਨੂੰ ਗਿਣਾਵਾਂ ਇਹਦਾ, ਹੁਣ ਤੁਸੀਂ ਵੇਖ ਲਓ ਵੀ ਆਪਦੇ ਟਰੈਕਟਰ ਨਾਲ ਆਪਦੀ ਮਸ਼ੀਨ ਨਾਲ ਬੀਜਿਆ, ਲੀਟਰ ਨੂੰ ਲੀਟਰ ਕੁ ਤੇਲ ਦਾ ਖਾਧਾ ਹੋਊ ਇਹਨੇ। ਨਾ ਤਾਂ ਇਹ ਜ਼ਿਆਦਾ ਲਾਉਣੀ ਹੁੰਦੀ ਹੈ ਵੀ ਆਪਾਂ ਆਖੀਏ ਜ਼ੋਰ ਜ਼ਿਆਦਾ ਲੱਗਦਾ, ਜ਼ਿਆਦਾ ਤੇਲ ਖਾਊਗਾ, ਅਤੇ ਨਾ ਹੀ ਕੋਈ ਟਾਈਮ ਬਾਹਲਾ ਲੱਗਦਾ ਵੀ ਹੌਲੀ ਬਾਹਲਾ ਤੋਰਨਾ ਪੈਂਦਾ। ਇਹ ਦੂਜੀ ਮਸ਼ੀਨ ਸੀਗੀ, ਆਮ ਸਾਦੀ ਮਸ਼ੀਨ ਸੀਗੀ, ਇਹ ਟੱਪਿਆਂ ਵਾਲੀ ਨਹੀਂ ਸੀ। ਟੱਪਿਆਂ ਵਾਲੀ 'ਤੇ ਹੌਲੀ ਬੀਜਣਾ ਪੈਂਦਾ, ਟਾਈਮ ਜ਼ਿਆਦਾ ਲੱਗਦਾ, ਅਤੇ ਇਹਦੇ 'ਤੇ ਕੋਈ ਐਂ ਨਹੀਂ ਗਾ। ਇਹ 'ਤੇ ਆਪਾਂ ਭਲਾ ਵਧੀਆ ਵੀ ਪਹਿਲੇ ਗੇਅਰ 'ਚ ਆਮ ਟਰੈਕਟਰ ਜਿਹੜੇ ਤੁਰਦੇ ਆ ਉਹ ਤੋਰੀ ਜਾਈਏ ਅਤੇ ਵਧੀਆ ਬੀਜੀ ਜਾਂਦਾ। ਅਤੇ ਖਰਚੇ ਦੀ ਗੱਲ ਐਂ ਸੀਗੀ, ਅੱਧਾ ਗੱਟਾ ਡਾਈ ਦਾ ਅਤੇ ਬਿਜਾਈ 'ਤੇ ਤੇਲ ਵੇਖ ਲਓ ਕਿੰਨਾ ਖਾਧਾ, ਅਤੇ ਅੱਠ ਨੌ ਕਿੱਲੋ ਬੀਜ ਪਿਆ ਕਿੱਲੇ ਦਾ। ਆਹ ਬਿਜਾਈ 'ਤੇ ਖਰਚਾ ਇਹਦਾ, ਲਵਾਈ ਦਾ ਅਤੇ ਬਿਜਾਈ ਦੇ ਖਰਚੇ ਦਾ ਤੁਸੀਂ ਕੱਢ ਲਿਓ ਵੀ ਕਿੰਨਾ ਕੁ ਫਰਕ ਪੈਂਦਾ। ਇੱਕ ਜ਼ਰੂਰ ਇੱਕ ਗੱਲ ਜ਼ਰੂਰ ਹੈ, ਜੇ ਝੋਨਾ ਬੀਜਣਾ ਤਾਂ ਮਨ ਨੂੰ ਠੱਲਣਾ ਪੈਣਾ। ਜੇ ਤੁਸੀਂ ਆਖੋਗੇ ਨਾ ਵੀ ਝੋਨਾ ਬੀਜਤਾ ਅਤੇ ਪੰਦਰਾਂ ਦਿਨਾਂ ਬਾਅਦ ਵੀ ਵਾਹਣ ਨਹੀਂ ਢਕਿਆ, ਨਹੀਂ ਢਕਦਾ। ਪੰਦਰਾਂ ਦਿਨਾਂ ਬਾਅਦ ਤੁਸੀਂ ਪਨੀਰੀ ਬੀਜੀ ਆਪਦੀ ਵੇਖ ਲਿਓ ਕਿੰਨਾ ਕੁ ਵਾਹਣ ਢਕਦੀ ਹੈ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਵਾਕਿਆ ਇਹ ਚੀਜ਼ 'ਚ ਹੈ ਕੁਛ ਕਿ ਨਹੀਂ। ਬੂਝੇ ਦੀ ਗੱਲ ਜੇ ਮੈਂ ਤੁਹਾਨੂੰ ਕਰਾਂ ਨਾ, ਬੂਝੇ ਦੀ ਤਾਂ ਗੱਲ ਤੁਸੀਂ ਛੱਡ ਹੀ ਦਿਓ। ਜਿੱਥੇ ਕਿਤੇ ਕੱਲਾ ਕੱਲਾ ਬੂਝਾ ਸੀ ਨਾ, ਉੱਥੇ ਤਾਂ ਬੂਝਾ ਤੁਸੀਂ ਆਪ ਹੀ ਮੰਨ ਜਾਓਗੇ। ਆਹ ਦੇਖੋ, ਮੈਂ ਕਹਿੰਦਾ ਯਾਰ ਵੀਡੀਓ 'ਚ ਪਤਾ ਨਹੀਂ ਤੁਹਾਨੂੰ ਕਿਵੇਂ ਦਿਖਦਾ ਹੋਊਗਾ। ਆਹ ਜਿਹੜੇ ਜਿਹੜਿਆਂ ਨੂੰ ਲੱਗਿਆ ਨੂੰ ਹਫ਼ਤਾ ਦਸ ਦਿਨ ਹੋਏ, ਉਹ ਤੁਸੀਂ ਵੇਖ ਲਓ। ਬਾਕੀ ਇੱਕ ਗੱਲ ਹੋਰ, ਜੇ ਤੁਸੀਂ ਇਹਦੇ ਡੱਕੇ ਲਾਉਣੇ ਵੀ ਪੈਣ, ਕੋਈ ਆਪਾਂ ਨੂੰ ਜ਼ਰੂਰੀ ਨਹੀਂ ਆਪਾਂ ਪਨੀਰੀ ਪੱਟ ਕੇ ਲਾਉਣੀ ਹੈ, ਵਿੱਚੋਂ ਪੱਟ ਕੇ ਲੱਗ ਜਾਂਦੇ ਆ। ਆਹ ਹੁਣ ਵਿੱਚੋਂ ਪੱਟ ਕੇ ਲੱਗੇ ਵੇ ਆ, ਨਾਲ ਹੀ ਰਲੇ ਪਏ ਆ। ਆਹ ਵੇਖ ਲਓ, ਜੇ ਤੁਸੀਂ ਪਨੀਰੀ ਪੱਟ ਕੇ ਲਾਉਂਦੇ ਬਾਈ, ਇਹ ਇੱਕ ਇੱਕ ਦੋ ਦੋ ਡੱਕੇ ਹੋਣੇ ਸੀ, ਇਹ ਹੁਣ ਚਾਰ ਚਾਰ ਪੰਜ ਪੰਜ ਡੱਕੇ ਲੱਗ ਗਏ, ਨਾਲ ਹੀ ਰਲ ਗਈ। ਇੱਕ ਥੋੜ੍ਹੀ ਜਿਹੀ ਇਹਦੀ ਖੇਚਲ ਹੋ ਜਾਂਦੀ ਹੈ ਵੀ ਆਪਾਂ ਇਹਦੇ 'ਚ ਰੇਹ ਜਿਹੜੀ ਤੀਜੇ ਚੌਥੇ ਦਿਨ ਪਾ ਦਈਏ ਤਾਂ ਚੱਲ ਹਾਂ ਰਲ ਜਾਂਦਾ ਛੇਤੀ। ਹਾਂ ਦੇਖੋ, ਚਲੋ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।